ਇਹ ਕਹਿੰਦੇ ਵੀ ਡਰ ਕੇ, ਡਰਨਾ ਤੇ ਇੱਥੇ ਪਤਾ ਲੱਗਣਾ ਵੀ ਇੱਥੇ ਡਰ ਕੇ ਬੋਲਣਾ ਮੈਂ ਤੁਹਾਡੇ ਤੋਂ। ਵੱਡੀ ਤੋਂ ਵੱਡੀ ਜਥੇਬੰਦੀ ਹੋਏਗੀ, ਆਪਣੇ ਘਰ ਵੱਡੀ ਹੋਏਗੀ ਜਥੇਬੰਦੀ। ਕਿਸੇ ਵੇਲੇ ਕੁਰਬਾਨੀਆਂ ਵਾਲੇ ਬੰਦੇ ਵਿੱਚ ਹੋਣਗੇ, ਪਰ ਵੱਡਿਆਂ ਦਾ, ਕੁਰਬਾਨੀਆਂ ਵਾਲਿਆਂ ਦਾ ਨਾਂ ਲੈ ਲੈ ਕੇ ਗੁੰਡਾਗਰਦੀ ਨਹੀਂ ਚੱਲਣੀ। ਤੁਸੀਂ ਵੱਡਿਆਂ ਦਾ ਨਾਂ ਲੈ ਕੇ ਡਰਾਓ ਨਾ। ਤੁਹਾਡੀ ਗੱਲ ਵੇਖੋ ਕੀ ਹੈ, ਤੀਰ ਵਾਲੇ ਬਾਬੇ ਨੂੰ ਅੱਗੇ ਨਾ ਕਰੋ। ਤੀਰ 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 ਅੱਗੇ ਕਰਕੇ ਤੁਸੀਂ ਆਪ ਆਪ ਉਹਨਾਂ ਦੇ ਪਿੱਛੇ ਲੁੱਕ ਕੇ ਗੁੰਡਾਗਰਦੀ ਨਹੀਂ ਕਰ ਸਕਦੇ। ਬਾਬਾ ਜਰਨੈਲ ਸਿੰਘ ਦਾ ਨਾਮ ਵਰਤ ਕੇ, ਉਹਨਾਂ ਦੀਆਂ ਫੋਟੋਆਂ ਲਾ ਕੇ, ਉਹਨਾਂ ਦੇ ਪਿੱਛੇ ਲੁੱਕ ਕੇ ਤੁਸੀਂ ਇਹ ਕੁਝ ਨਹੀਂ ਕਰ ਸਕਦੇ। ਉਹ ਉਹੀ ਸਨ। ਪਰ ਤੁਸੀਂ ਦੱਸੋ ਵੀ ਤੁਸੀਂ ਕੌਮ ਲਈ ਕੀ ਕੀਤਾ ਹੈ? ਤੁਸੀਂ ਕੌਮ ਲਈ ਕੀ ਕੀਤਾ ਹੈ? ਉਹਨਾਂ ਦਾ ਨਾਮ ਵਰਤ ਕੇ, ਗੁਰੂ ਅਰਜਨ ਦੇਵ ਜੀ ਦਾ ਪੁੱਤ ਆ ਜੀ ਮੈਂ, ਬਿਰਥੀ ਚੰਦ ਗੁੰਡਾਗਰਦੀ ਕਰਨ ਲੱਗ ਪੈਂਦਾ ਫੇਰ ਕਿ ਸਾਨੂੰ ਕਿਹੜਾ ਕਿਸੇ ਨੇ ਹੱਥ ਪਾਉਣਾ, ਅਸੀਂ ਤੇ ਬੜੇ ਵੱਡੇ ਆ, ਸਾਡੇ ਤੇ ਇੰਨੇ ਸ਼ਹੀਦ ਹੋਏ ਆ, ਸਾਡੇ ਤੇ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ, ਉਹ ਵੱਡਿਆਂ ਨੇ ਕੀਤੀਆਂ ਨੇ, ਬਾਬਾ ਜਰਨੈਲ ਸਿੰਘ ਦੀਆਂ ਕੁਰਬਾਨੀਆਂ ਨੇ। ਪਰ ਬਾਬਾ ਜਰਨੈਲ ਸਿੰਘ ਦਾ ਨਾਮ ਵਰਤ ਕੇ ਤੁਸੀਂ ਗੁੰਡਾਗਰਦੀਆਂ ਨਾ ਕਰੋ, ਧੱਕਾ ਨਾ ਕਰੋ। ਬਾਬਾ ਜਰਨੈਲ ਸਿੰਘ ਦੇ ਪਿੱਛੇ ਨਾ ਲੁਕੋ। ਬਾਬੇ ਜਰਨੈਲ ਸਿੰਘ ਦਾ ਕੱਦ ਸਾਡਾ ਆਪਣਾ ਕੱਦ ਨਾ ਸਮਝੋ। ਸਵਾਲ ਤਾਂ ਹੈ ਤੁਸੀਂ ਆਪਣੀਆਂ ਪ੍ਰਾਪਤੀਆਂ ਵਿਖਾਓ ਵੀ ਤੁਸੀਂ ਕੀ ਕੀਤਾ ਹੈ, ਤੁਸੀਂ ਆਪਣੀ ਜ਼ਿੰਦਗੀ 'ਚ ਕੀ ਕੀਤਾ ਹੈ, ਤੁਸੀਂ ਇੱਥੇ ਕੀ ਕਰ ਰਹੇ ਹੋ ਅੱਜ, ਤੁਸੀਂ ਕਿਹੜੀਆਂ ਕਿਹੜੀਆਂ ਗਦਾਰੀਆਂ ਕਰਦੇ ਹੋ, ਕਿਹੜੇ ਕਿਹੜੇ ਸਮਝੌਤੇ ਕਰਦੇ ਹੋ, ਕਿਵੇਂ ਸਰਕਾਰਾਂ ਦੇ ਪੈਰਾਂ 'ਚ ਬਹਿੰਦੇ ਹੋ, ਕਿਵੇਂ ਤੁਸੀਂ ਸਰਕਾਰਾਂ ਦੇ ਸਾਹਮਣੇ ਹੱਥ ਜੋੜਦੇ ਹੋ, ਲਿਲਕੜੀਆਂ ਲੈਂਦੇ ਹੋ, ਕਿਵੇਂ ਸਰਕਾਰਾਂ ਦੇ ਵਾਸਤੇ ਤੁਸੀਂ ਬਹਿਰੇ ਬਣ ਕੇ ਕੰਮ ਕਰਦੇ ਫਿਰਦੇ ਹੋ, ਏਦਾਂ ਟਰੇਆਂ ਚੱਕੀ ਟਰੇਆਂ ਚੱਕੀ ਫਿਰਦੇ ਹੋ, ਚਾਹ ਪਾਣੀ ਪਿਆਉਂਦੇ ਫਿਰਦੇ ਹੋ, ਚਾਹ ਪਾਣੀ ਨੌਕਰ ਬਣ ਕੇ ਬਹਿ ਗਏ ਤੁਸੀਂ। ਬਾਬਾ ਜਰਨੈਲ ਸਿੰਘ ਦੇ ਪਿੱਛੇ ਵੜ ਕੇ ਨਹੀਂ ਸਰਨਾ। ਲੁਕਦੇ ਹੋ ਤੁਸੀਂ ਬਾਬੇ ਜਰਨੈਲ ਸਿੰਘ ਦੀ ਫੋਟੋ ਦੇ ਪਿੱਛੇ, ਬਾਬਾ ਜਰਨੈਲ ਸਿੰਘ ਦੀ ਕੁਰਬਾਨੀ ਦੇ ਪਿੱਛੇ, ਪਰ ਬਾਬਾ ਜਰਨੈਲ ਸਿੰਘ ਦੀ ਤੈਨੂੰ ਫੋਟੋ ਦੇ ਪਿੱਛੇ ਲੁਕਣ ਨਹੀਂ ਦੇਣਾ, ਬਾਹਰ ਕੱਢਾਂਗੇ, ਬਾਹਰ ਨਿਕਲ। ਸਤਿ ਸ੍ਰੀ ਅਕਾਲ। ਬਾਬਾ ਜਰਨੈਲ ਸਿੰਘ ਜੀ ਦਾ ਸਤਿਕਾਰ ਕਰਦੇ ਆਂ ਤੇ ਕਰਦੇ ਬੋਲੋ ਜੀ, ਕਰਦੇ ਆਂ ਤੇ ਕਰਦੇ ਰਹਾਂਗੇ, ਪਰ ਤੁਹਾਡੇ ਵਰਗਿਆਂ ਨੂੰ ਬਾਬਾ ਜਰਨੈਲ ਸਿੰਘ ਕਰਕੇ ਅਸੀਂ ਬਖਸ਼ ਨਹੀਂ ਸਕਦੇ।
ਰਵਾਂਗੇ, ਰਵਾਂਗੇ। ਵਾਹ ਵਾਹ।
ਕਿੱਥੇ ਹੋ, ਕਿੱਥੇ ਤੁਸੀਂ?
ਕਿੱਥੇ ਉਹ ਸਤਾਰਾਂ ਮਤਿਆਂ ਦੀ ਗੱਲ ਕਰਨ ਵਾਲੇ, ਕਿੱਥੇ ਪੰਜਾਬ ਦੇ ਕਿਸਾਨਾਂ ਦੀ ਗੱਲ ਕਰਨ ਵਾਲੇ, ਹੱਕਾਂ ਦੀ ਗੱਲ ਉਹਨਾਂ ਨੇ ਕੀਤੀ ਸੀ, ਪਰ ਕਿੱਥੇ ਤੁਸੀਂ ਅੱਜ ਦੇ? ਉਹਨਾਂ ਦੀ ਪੱਗ ਬੰਨ੍ਹ ਕੇ ਤੁਸੀਂ ਬਾਬਾ ਜਰਨੈਲ ਸਿੰਘ ਬਣ ਜਾਓਗੇ ਨਾ। ਉਹਨਾਂ ਵਾਲੀਆਂ ਗੱਲਾਂ ਕਰਕੇ ਏਦਾਂ ਨਹੀਂ ਹੋਣਾ। ਇਹ ਬੇਨਤੀ ਹੈ ਕਿ ਭੁਲੇਖਾ ਪੈ ਗਿਆ ਤੁਹਾਨੂੰ, ਤੁਸੀਂ ਇਹ ਸੋਚਿਆ ਨਹੀਂ ਵੀ ਜੇ ਮਰ ਗਿਆ ਫਿਰ ਤੇ ਚਾਰ ਦਿਨ ਰੌਲਾ ਪਊ, ਜੇ ਜਿਉਂਦਾ ਰਹਿ ਗਿਆ ਫੇਰ। ਕੱਲੇ ਕੱਲੇ ਨੂੰ ਅੱਜ ਪਤਾ ਲੱਗ ਗਿਆ ਜੀ, ਮਾਫ ਕਰਨਾ, ਕੱਲੇ ਕੱਲੇ ਨੂੰ। ਅੱਜ ਅੱਜ ਪੰਜਾਬ ਦੇ ਵਿੱਚ ਕੱਲੀ ਇੱਕ ਸਾਲ ਦੇ ਵਿੱਚ ਪਤਾ ਲੱਗ ਗਿਆ ਵੀ ਇਹਨਾਂ ਗੁੰਡਿਆਂ ਦੀਆਂ ਗੁੰਡਾਗਰਦੀਆਂ ਕਿਵੇਂ ਕੀਤੀਆਂ ਨੇ ਇਹਨਾਂ ਨੇ, ਇਹ ਕਿਵੇਂ ਧੱਕਾ ਕਰਦੇ ਆ ਲੋਕਾਂ ਨਾਲ, ਕਿਵੇਂ ਪੱਗਾਂ ਲਾਹੁੰਦੇ ਆ, ਇਹ ਕਿਵੇਂ ਦਸਤਾਰਾਂ ਨੂੰ ਹੱਥ ਪਾਉਂਦੇ ਆ, ਇਹ ਕਿਵੇਂ ਬੰਦੇ ਮਾਰਦੇ ਆ, ਇਹ ਕਿਵੇਂ ਚੜ੍ਹ ਕੇ ਆ ਜਾਂਦੇ ਆ, ਜੋ ਮਰਜ਼ੀ ਚੁੱਕ ਕੇ ਲੈ ਜਾਂਦੇ ਆ, ਜਿੱਥੇ ਮਰਜ਼ੀ ਜੀ ਕਰਦਾ ਕਬਜ਼ਾ ਕਰ ਲੈਂਦੇ ਆ, ਜਿੱਥੇ ਜੀ ਕਰਦਾ ਜ਼ਮੀਨਾਂ ਦੱਬ ਲੈਂਦੇ ਆ, ਜਿੱਥੇ ਜੋ ਜੀ ਕਰਦਾ ਕਰਦੇ ਆ। ਵੀ ਸਾਡੇ ਤੇ ਵੀ ਕੁਰਬਾਨੀਆਂ ਬੜੀਆਂ ਵੱਡੀਆਂ, ਸਾਡੇ ਵਿੱਚ ਏਦਾਂ ਨਹੀਂ ਪਿਆਰਿਓ। ਸਤਿਕਾਰ ਉਹਨਾਂ ਦਾ ਸਾਰੇ ਕਰਦੇ ਆ ਤੇ ਕਰਦੇ ਰਹਾਂਗੇ, ਪਰ ਉਹਨਾਂ ਦੇ ਨਾਮ ਹੇਠ ਗੁੰਡਾਗਰਦੀਆਂ ਨਹੀਂ ਹੋਣਗੀਆਂ, ਇਹ ਚੇਤਾ ਰੱਖੋ। ਤੁਸੀਂ ਬੜਿਆਂ ਨਾਲ ਪੰਗੇ ਲਏ ਹੋਣਗੇ, ਬੜਿਆਂ ਨੂੰ ਛੇੜਿਆ ਹੋਣਾ, ਪਰ ਐਤਕੀ ਪੰਗਾ ਤੁਸੀਂ ਗਲਤ ਲੈ ਲਿਆ।
ਹਾਏ, ਸਤਿ ਸ੍ਰੀ ਅਕਾਲ।
ਐਤਕੀ ਤੁਸੀਂ ਪੰਗਾ ਗਲਤ ਲਿਆ। ਸੌ ਦਿਨ ਚੋਰ ਦੀ, ਇੱਕ ਦਿਨ ਸਾਧ ਦੀ, ਇਹ ਚੇਤਾ ਰੱਖਿਓ।
ਸਤਿ
ਸਾਡੇ ਕੋਲ ਆ ਹਥਿਆਰ ਹੈ, ਜਿੰਨਾ ਚਿਰ ਸਰੀਰ 'ਚ ਸਾਹ ਨੇ, ਜਿੰਨਾ ਚਿਰ ਸਰੀਰ 'ਚ ਸਾਹ ਨੇ, ਭਾਈ ਭੁਪਿੰਦਰ ਸਿੰਘ ਦੀ ਉਹ ਮੈਨੂੰ ਭੁੱਲਿਆ ਨਹੀਂ। ਜੇ ਕਿਤੇ ਤੁਹਾਨੂੰ ਲੱਗਦਾ ਹੋਏਗਾ ਉਹ ਮੇਰੇ ਅੰਦਰ ਹੈ, ਜਿੱਦਣ ਉਹ ਗੋਲੀ ਵੱਜੀ ਤੇ ਏਦਾਂ ਲਾਸ਼ ਪਈ ਸੀ ਨਾ, ਮੇਰੇ ਅੰਦਰ ਹੈ। ਮੈਂ ਗੁੱਸਾ ਕਮਲਿਆਂ ਵਾਂਗੂ ਨਹੀਂ ਕੱਢਦਾ ਵੀ ਮੈਂ ਮੈਂ ਹਾਈਪਰ ਹੋ ਜਾਂਦਾ, ਮੈਂ ਕਹਿੰਦਾ ਲਾ ਦਿਓ ਜੀ ਧਰਨੇ। ਮੈਂ ਉਸ ਵੇਲੇ ਕੋਈ ਧਰਨਾ ਨਹੀਂ ਲੱਗਣ ਦਿੱਤਾ ਕਿਸੇ ਜਗ੍ਹਾ। ਕਹਿੰਦੇ ਜੀ ਲਾਸ਼ ਰੱਖ ਕੇ ਚੌਂਕ ਜਾਮ ਕਰਦੇ ਨੇ, ਲੋਕਾਂ ਨੂੰ ਕਿਉਂ ਤੰਗ ਕਰੀਏ? ਅਸੀਂ ਤੰਗ ਉਹਨਾਂ ਨੂੰ ਕਰਾਂਗੇ ਜਿਨ੍ਹਾਂ ਨੇ ਗੋਲੀ ਮਾਰੀ ਹੈ।
ਸਤਿ ਸ੍ਰੀ ਅਕਾਲ।
ਅਸੀਂ ਆਮ ਪਬਲਿਕ ਨੂੰ ਕਿਉਂ ਤੰਗ ਕਰੀਏ ਜੀ? ਅਸੀਂ ਲੋਕਾਂ ਨੂੰ ਤੰਗ ਕਿਉਂ ਕਰੀਏ? ਅਸੀਂ ਲੋਕਾਂ ਦੀ ਨੀਂਦ ਹਰਾਮ ਕਿਉਂ ਕਰੀਏ? ਜਿਹੜੇ ਗੋਲੀ ਮਾਰਨ ਆਏ ਸੀ ਨਾ, ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ, ਜਿਹੜੇ ਬੰਦੇ ਨੇ ਭਾਈ ਭੁਪਿੰਦਰ ਸਿੰਘ ਨੂੰ ਗੋਲੀ ਮਾਰਨ ਭੇਜਿਆ ਸੀ ਜਾਂ ਜਿਹੜੇ ਬੰਦੇ ਗੋਲੀਆਂ ਮਾਰਨ ਆਏ ਸੀ, ਇੱਕ ਸਾਲ ਹੋ ਗਿਆ, ਅੱਜ ਤੱਕ ਉਹ ਇੱਕ ਸਾਲ ਵਿੱਚ ਸੁੱਖ ਦੀ ਨੀਂਦ ਨਹੀਂ ਸੁੱਤੇ ਹੋਣੇ। ਉਹਨਾਂ ਨੂੰ ਪਤਾ ਲੱਗਦਾ ਉਹ ਉੱਥੇ ਢੱਡਰੀਆਂ ਵਾਲਾ ਐਂ ਬੋਲਦਾ, ਉਹ ਉੱਥੇ ਐਂ ਬੋਲਦਾ। ਉਦਣ ਦੇ ਉਹ ਸਹੀ ਨਹੀਂ ਸੌਂ ਸਕੇ। ਜੜ੍ਹਾਂ ਹਿਲਾਤੀਆਂ ਇਹਨਾਂ ਦੀਆਂ ਜੜ੍ਹਾਂ ਸੀ।
ਪਤਾ ਹੈ ਉਹਨਾਂ ਨੂੰ। ਅਸੀਂ ਲੋਕਾਂ ਨੂੰ ਤੰਗ ਕਿਉਂ ਕਰੀਏ? ਹਿਸਾਬ ਇਹਨਾਂ ਤੋਂ ਲਵਾਂਗੇ। ਆਹ ਹਥਿਆਰ ਹੈ ਸਾਡੇ ਕੋਲ। ਮੈਂ ਫੇਰ ਅੱਜ ਸਾਰੀ ਸੰਗਤ ਵਿੱਚ ਹੱਥ ਖੜੇ ਕਰਕੇ ਕਹਿ ਸਕਦਾ, ਅਸੀਂ ਇਹਨਾਂ ਨਾਲ ਤਲਵਾਰਾਂ ਲਈ ਲੜਾਈ ਨਹੀਂ ਲੜ ਸਕਦੇ, ਅਸੀਂ ਗੋਲੀਆਂ ਲਈ ਲੜਾਈ ਨਹੀਂ ਲੜ ਸਕਦੇ। ਇਹਨਾਂ ਨੇ ਮਾਰਿਆ, ਅਸੀਂ ਇਹਨਾਂ ਨੂੰ ਗੋਲੀਆਂ ਨਹੀਂ ਮਾਰ ਸਕਦੇ। ਪਰ ਆਹ ਹਥਿਆਰ ਹੈ, ਗੁਰਬਾਣੀ ਦੀ ਦਲੀਲ ਹੈ, ਗੁਰਬਾਣੀ ਦੀ ਵਿਚਾਰ ਸਾਡੇ ਕੋਲ ਹੈ। ਜਿੰਨਾ ਚਿਰ ਜਿਉਂਦੇ ਆ, ਇਹ ਹਥਿਆਰ ਨੂੰ ਚੰਗੀ ਤਰ੍ਹਾਂ ਵਰਤਾਂਗੇ।
ਵਾਹ ਵੀ ਵਾਹ।
ਗੁਰਬਾਣੀ ਦੀ ਦਲੀਲ ਨਾਲ ਕੱਟਾਂਗੇ, ਗੁਰਬਾਣੀ ਦੀ ਦਲੀਲ ਨਾਲ ਤੁਹਾਡੀਆਂ ਗੱਲਾਂ ਕੱਟਾਂਗੇ, ਕੱਲੀ ਕੱਲੀ ਗੱਲ ਕੱਟਾਂਗੇ ਤੁਹਾਡੀ। ਸੱਚ ਸਾਹਮਣੇ ਆਏਗਾ, ਬੱਚਾ ਬੱਚਾ ਜਾਣੇਗਾ ਵੀ ਸੱਚ ਕੀ ਹੈ ਤੇ ਝੂਠ ਕੀ ਹੈ, ਅੱਜ ਤੱਕ ਸੁਣਾਇਆ ਕੀ ਹੈ ਤੇ ਗੁਰਬਾਣੀ ਕੀ ਕਹਿੰਦੀ ਸੀ।